ਸਾਰੇ ਵੀਰਾਂ ਦਾ ਸਵਾਲ ਹੁੰਦਾ ਕਿ ਤੁਸੀਂ ਅਕਸਰ ਗੱਡੀ ਵਿੱਚ ਬਹਿ ਕੇ ਹੀ ਕਿਉਂ video ਬਣਾਉਂਦੇ ਹੋ? ਮੈਂ ਅੱਜ ਉਹਦੇ ਸੰਬੰਧ 'ਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗਾ, ਕਿਉਂਕਿ ਵੀਰਿਓ ਇਹ ਮੇਰਾ ਛੋਟਾ ਜਿਹਾ ਆਲ੍ਹਣਾ ਹੈ, ਤੁਸੀਂ ਵੇਖ ਸਕਦੇ ਹੋ। ਅਤੇ ਇਸ ਆਲ੍ਹਣੇ ਵਿੱਚ ਇੱਕ ਮੇਰਾ ਦਫ਼ਤਰ ਵੀ ਆ, ਇੱਕ ਸਾਹਮਣੇ ਆ। ਅਤੇ ਇਸ ਛੋਟੇ ਜਿਹੇ ਆਲ੍ਹਣੇ ਦੇ ਵਿੱਚ ਕਰੀਬ ਕਰੀਬ ਸਾਡੇ ਕੋਲ ਦਸ ਕੁ ਕਮਰੇ ਨੇ। ਮੈਂ ਅੰਦਰ ਦੀ video ਨਹੀਂ ਦਿਖਾ ਸਕਦਾ, ਨਾ ਹੀ ਆਪਣੇ ਆਫਿਸ ਦੀ ਦਿਖਾ ਸਕਦਾ ਅੰਦਰ ਦੀ ਇੱਥੋਂ ਦੀ, ਅਤੇ ਨਾ ਹੀ ਆਪਣੇ ਕਾਰੋਬਾਰ ਦੀ, ਇਹ ਮੇਰੀ ਮਜਬੂਰੀ ਆ। ਅਤੇ ਇਹਦੇ ਵਿੱਚ ਬਹਿ ਕੇ ਮੈਨੂੰ video ਬਣਾਉਣ 'ਚ ਕੋਈ ਵੀ ਮੁਸ਼ਕਿਲ ਨਹੀਂ ਆਉਂਦੀ, ਲੇਕਿਨ ਮੁਸ਼ਕਿਲ ਆਉਂਦੀ ਕਿਸ ਗੱਲ ਦੀ ਹੈ, ਕਿਉਂ ਗੱਡੀ 'ਚ ਬਹਿ ਕੇ video ਬਣਾਈ ਜਾਂਦੀ ਆ? ਉਹਦਾ ਕਾਰਨ ਜਿਹੜਾ ਹੈਗਾ ਸੀ ਉਹ ਇਹ ਸੀ ਕਿ ਜਦੋਂ ਮੈਂ ਸਵੇਰੇ ਸਵੇਰੇ ਤਿਆਰ ਹੋ ਕੇ ਆਪਣੇ ਕੰਮ ਨੂੰ ਜਾਣਾ ਹੁੰਦਾ ਅਤੇ ਕੋਈ ਨਾ ਕੋਈ ਸੱਜਣ ਜਿਹੜਾ ਆ ਜਾਂਦਾ ਅਤੇ ਜਾਂ ਉਹ ਮਿਲਣ ਵਾਲਾ ਆ ਜਾਂਦਾ, ਕਿਉਂਕਿ ਕੁਝ ਸਮਾਜਿਕ ਤੌਰ 'ਤੇ, ਧਾਰਮਿਕ ਤੌਰ 'ਤੇ, ਰਾਜਨੀਤਿਕ ਤੌਰ 'ਤੇ, ਆਰਥਿਕ ਤੌਰ 'ਤੇ, ਕਾਰੋਬਾਰ ਤੌਰ 'ਤੇ ਕਾਫੀ ਲੋਕਾਂ ਨਾਲ ਸੰਪਰਕ ਬਣਿਆ ਰਹਿੰਦਾ। ਅਤੇ ਰਾਤ ਗਈ ਮਿਹਨਤ ਕਰਕੇ ਜਦੋਂ ਮੈਂ ਰਾਤ ਗਈ ਤੱਕ ਆਪਣੀਆਂ ਕਿਤਾਬਾਂ ਪੜ੍ਹ ਕੇ ਜਾਂ ਉਹ ਵਿਸ਼ੇ 'ਤੇ ਗੱਲ ਸੋਚੀ ਵਿਚਾਰੀ ਹੁੰਦੀ, ਅਤੇ ਮੇਰਾ ਇੱਛਾ ਹੁੰਦੀ ਕਿ ਮੈਂ ਸਵੇਰੇ ਤਿਆਰ ਹੋ ਕੇ ਅਤੇ ਬਿਨਾਂ ਰੋਕ ਟੋਕ ਤੋਂ ਮੈਨੂੰ ਕੋਈ ਡਿਸਟਰਬ ਨਾ ਕਰੇ ਅਤੇ ਮੈਂ ਉਹਨੂੰ ਬੜੇ ਆਰਾਮ ਦੇ ਨਾਲ ਬਣਾ ਸਕਾਂ, ਕਿਉਂਕਿ ਇੱਕ ਸੁਬਾਹ ਸੁਬਾਹ ਇੱਕ ਮਾਨਸਿਕ ਤੌਰ 'ਤੇ ਇੱਕ ਲੈਵਲ ਜਿਹਾ ਬਣਿਆ ਹੁੰਦਾ ਆ, ਅਤੇ ਉਹ ਲੈਵਲ ਜਿਹੜਾ ਵਾ ਜਦੋਂ ਕੋਈ ਆ ਕੇ ਵਿੱਚ ਬੋਲ ਪਵੇ ਫਿਰ ਟੁੱਟ ਜਾਂਦਾ, ਫਿਰ ਉਹ ਗੱਲ ਨਹੀਂ ਬਣਦੀ। ਅਤੇ ਕਈ ਵਾਰ ਤੁਹਾਡੇ ਵਰਗੇ ਕੁਝ ਕੁ ਸੱਜਣ ਜਿਹੜੇ ਨੇ ਉਹ ਜੇ ਕਿਤੇ ਕੋਈ ਸ਼ਬਦ ਗਲਤ ਬੋਲਿਆ ਵੀ ਜਾਵੇ ਤਾਂ ਉਹ ਫਿਰ ਕਹਿਣਗੇ ਜੀ ਤੁਸੀਂ ਇੱਦਾਂ ਕਹਿ ਦਿੱਤਾ, ਉੱਦਾਂ ਕਹਿ ਦਿੱਤਾ, ਤੁਹਾਨੂੰ ਇੰਝ ਨਹੀਂ ਸੀ ਕਹਿਣਾ ਚਾਹੀਦਾ, ਤੁਸੀਂ ਇੰਝ ਦੇ ਸ਼ਬਦ ਨਹੀਂ ਸੀ ਵਰਤਣੇ ਚਾਹੀਦੇ। ਭੁਲੇਖੇ ਦੇ ਨਾਲ ਜਦੋਂ ਬੰਦਾ ਧਿਆਨ ਇੱਧਰ ਉੱਧਰ ਹੋ ਜਾਂਦਾ, ਅਤੇ ਮੇਰੀ ਇੱਛਾ ਇਹੋ ਹੁੰਦੀ ਆ ਕਿ ਵਧੀਆ ਤਰੀਕੇ ਨਾਲ ਗੱਲ ਕੀਤੀ ਜਾ ਸਕੇ ਤਾਂ ਕਿ ਮੈਨੂੰ ਕੋਈ ਡਿਸਟਰਬ ਨਾ ਕਰੇ। ਜਦੋਂ ਵੀ ਕੋਈ ਸੱਜਣ ਬੇਲੀ ਆਉਂਦਾ ਹੈ ਤਾਂ ਮੈਂ ਕਿਹਾ ਹੋਇਆ ਪਰਿਵਾਰ ਦੇ ਵਿੱਚ ਕਿ ਤੁਸੀਂ ਸਿੱਧਾ ਉਹਨੂੰ ਆਫਿਸ ਵਿੱਚ ਅੰਦਰ ਡਰਾਇੰਗ ਰੂਮ 'ਚ ਬਿਠਾ ਦਿਓ ਜਾਂ ਮੇਰੇ ਦਫ਼ਤਰ 'ਚ ਬਿਠਾ ਦਿਓ, ਤਾਂ ਕਿ ਉਹਨੂੰ ਉੱਥੇ ਬੈਠੇ ਨੂੰ ਕੋਈ ਮੁਸ਼ਕਲ ਨਾ ਹੋਵੇ ਅਤੇ ਮੈਂ ਆਪਣੀ ਪੰਜ ਦਸ ਮਿੰਟ ਵਿੱਚ ਗੱਲ ਪੂਰੀ ਕਰ ਸਕਾਂ। ਸਿਰਫ ਵੀਰਿਓ ਇਹਦਾ ਸਵਾਲ ਦਾ ਜਵਾਬ ਇਹੋ ਹੀ ਆ, ਹੋਰ ਕੋਈ ਕਾਰਨ ਨਹੀਂ। ਇਹਦਾ ਇੱਕ ਇਕਾਗਰਤਾ ਚਿੱਤ ਹੋ ਕੇ ਅਤੇ ਇੱਕ ਆਵਾਜ਼ ਵੀ ਸਾਫ਼ ਰਿਕਾਰਡਿੰਗ ਹੋ ਜਾਂਦੀ ਹੈ ਅਤੇ ਕੋਈ ਡਿਸਟਰਬ ਨਹੀਂ ਕਰਦਾ। ਜੇ ਮੈਂ ਆਪਣੇ ਦਫ ਕਾਰੋਬਾਰੀ ਦਫ਼ਤਰ 'ਚ ਬਹਿ ਕੇ ਕਰਾਂਗਾ ਤਾਂ ਉੱਥੇ ਵੀ ਕੋਈ ਨਾ ਕੋਈ ਆ ਜਾਂਦਾ ਆ, ਜਿਹਦੇ ਕਰਕੇ ਮੈਨੂੰ ਮੁਸ਼ਕਲ ਆਉਂਦੀ ਆ। ਮੈਂ ਆਸ ਕਰਦਾ ਕਿ ਤੁਸੀਂ ਮੇਰੀ ਇਸ ਮਜਬੂਰੀ ਨੂੰ ਸਮਝਦੇ ਹੋਏ ਕਿ ਮੈਂ ਆਪਣੀ ਮਜਬੂਰੀ ਅਤੇ ਆਪਣਾ ਤੁਹਾਨੂੰ ਕਾਰਨ ਦੱਸ ਚੁੱਕਾ ਹਾਂ। ਆਸ ਕਰਦਾ ਕਿ ਤੁਸੀਂ ਇਹ 'ਤੇ ਜ਼ਰੂਰ ਵਿਚਾਰ ਕਰੋਗੇ ਅਤੇ ਇਸੇ ਤਰ੍ਹਾਂ ਹੀ ਪਿਆਰ ਬਣਾ ਕੇ ਰੱਖੋਗੇ। ਮੈਂ ਤੁਹਾਡਾ ਵੀਰ principal Bachittar Singh Tarsikka. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।